ਪਿਲਾਉਂਗੇ ਹੇਜ਼ਲਨਟ ਕਾਫੀ?
ਮੈਂ ਚੋਚਲੇ ਨਹੀਂ ਕਰਦਾ ਹੁੰਦਾ।
ਮੈਨੂੰ ਪਸੰਦ ਆ ਚੋਚਲੇ। ਤੇ ਕੁਝ ਕਰਾਰਾ ਜਿਹਾ ਖਵਾ ਦਿਓ ਪਹਿਲਾਂ, ਕਰਾਰਾ ਜਿਹਾ ਕੁਝ ਖਵਾ ਦਿਓ, ਉਸ ਤੋਂ ਬਾਅਦ ਕਾਫੀ ਪਿਲਾ ਦਿਓ, ਠੀਕ ਆ?
ਮਿਰਚਾਂ ਦੀ ਬੁੱਕ ਖਾਓ ਨਾ।
But come on, baby.
ਇਹ ਪਤਾ ਨਹੀਂ ਕਿੱਥੋਂ ਆਏ ਆ ਕਿ ਅਸੀਂ ਬੋਟ ਵਿੱਚ ਝੂਟੇ ਲੈਣੇ ਆ ਤੇ ਇਹਨਾਂ ਨੂੰ ਅਸੀਂ ਅੱਧਾ ਘੰਟਾ ਇਹਨਾਂ ਦੇ ਮੂੰਹ ਵੱਲ ਵੇਖੀ ਜਾਂਦੇ ਆ ਵੀ ਆ ਜਿਹੜੇ ਇੱਥੇ ਦੇਖੋ ਕਿਵੇਂ ਵਿੱਚ ਇਹ ਕਿਸ਼ਤੀ ਨਾਲ, ਬੋਟ ਨਾਲ ਨਜ਼ਾਰੇ ਲੈ ਰਹੇ ਆ।
से कम मर्यादा रखिए, थोड़ी मर्यादा रखिए।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਕਿਸੇ ਲਈ ਇਹ ਤਬਾਹੀ ਆ ਤੇ ਕਿਸੇ ਲਈ ਇਹ ਨਜ਼ਾਰੇ ਆ। ਆ ਜਿਹੜਾ ਇੱਥੇ ਹੜ੍ਹਾਂ ਦੇ ਨਾਲ ਥੱਲੇ ਤਬਾਹੀ ਦਾ ਮੰਜ਼ਰ ਆ ਤੇ ਆ ਦੇਖੋ ਵੀਰ ਨਜ਼ਾਰੇ ਲੈ ਰਹੇ ਆ। ਇਹ ਪਤਾ ਨਹੀਂ ਕਿੱਥੋਂ ਆਏ ਆ ਕਿ ਅਸੀਂ ਬੋਟ ਵਿੱਚ ਝੂਟੇ ਲੈਣੇ ਆ ਤੇ ਇਹਨਾਂ ਨੂੰ ਅਸੀਂ ਅੱਧਾ ਘੰਟਾ ਇਹਨਾਂ ਦੇ ਮੂੰਹ ਵੱਲ ਵੇਖੀ ਜਾਂਦੇ ਆ ਵੀ ਆ ਜਿਹੜੇ ਇੱਥੇ ਦੇਖੋ ਕਿਵੇਂ ਵਿੱਚ ਇਹ ਕਿਸ਼ਤੀ ਨਾਲ, ਬੋਟ ਨਾਲ ਨਜ਼ਾਰੇ ਲੈ ਰਹੇ ਆ ਤੇ ਇਹਦੇ ਥੱਲੇ ਤਬਾਹੀ ਆ, ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਇੱਥੇ ਫਸਲਾਂ ਬਰਬਾਦ ਹੋਈਆਂ, ਥੱਲੇ ਝੋਨਾ ਖੜਾ ਤੇ ਬਹੁਤ ਹਾਲਾਤ ਮਾੜੇ ਆ। ਜਿਹੜੇ ਵੀਰ ਇਹ ਆਏ ਨਜ਼ਾਰੇ ਲੈਣ ਆਏ।
ਕੁਝ ਕੁ ਲੋਕ ਸੱਚੀ ਇੰਨੀ ਸੁੱਤੀ ਹੋਈ ਜ਼ਮੀਰ ਦੇ ਆ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਲੋਕ ਰੋਟੀਆਂ, ਦੁੱਧ, ਦਵਾਈਆਂ ਦੀ ਲੋੜ 'ਚ ਆ ਤੇ ਇਹਨਾਂ ਨੂੰ ਬੋਟ ਤੇ ਬੈਠ ਕੇ ਝੂਟੇ ਲੈਣ ਦੀ ਸ਼ੌਕੀਨਗਿਰੀ ਚੜ੍ਹੀ ਹੋਈ ਆ, ਜਿਵੇਂ ਕਿਸੇ ਪਿਕਨਿਕ ਸਪੌਟ ਤੇ ਆਏ ਹੋਣ। ਜੇ ਤੁਸੀਂ ਝੂਟੇ ਹੀ ਲੈਣੇ ਆ ਤਾਂ ਕਿਸੇ ਹੋਰ ਜਗ੍ਹਾ ਤੇ ਜਾਓ, ਇੱਥੇ ਲੋਕਾਂ ਦੀ ਸੇਵਾ ਦੇ ਵਿੱਚ ਰੁਕਾਵਟ ਕਿਉਂ ਬਣੇ ਬੈਠੇ ਆ? ਜੇ ਆਪ ਸੇਵਾ ਨਹੀਂ ਕਰਨੀ ਤਾਂ ਘੱਟੋ ਘੱਟ ਹੋਰਾਂ ਨੂੰ ਤਾਂ ਕਰਨ ਦਿਓ। ਪਰ ਸਭ ਤੋਂ ਵੱਧ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਇਹੋ ਜਿਹੇ ਲੋਕਾਂ ਨੂੰ ਬੋਟ ਦੇ ਕੌਣ ਦਿੰਦਾ? ਪਹਿਲਾਂ ਹੀ ਬੋਟਸ ਦੀ ਤਾਂ ਬਹੁਤ ਕਮੀ ਆ ਤੇ ਜਿਹੜੀਆਂ ਬੋਟਸ ਹੈਗੀਆਂ ਉਹ ਸੇਵਾ ਵਾਸਤੇ ਆ, ਨਾ ਕਿ ਸਰਕਸ ਵਾਸਤੇ। ਬਾਕੀ ਜਿਹੜੇ ਇਹੋ ਜਿਹੇ ਲੋਕ ਗੈਰ ਕਾਨੂੰਨੀ ਕੰਮਾਂ ਵਾਸਤੇ ਬੋਟਸ ਵਰਤਦੇ ਆ, ਉਹਨਾਂ ਤੋਂ ਬੋਟਾਂ ਵਾਪਸ ਲੈ ਕੇ ਜਿਨ੍ਹਾਂ ਸੇਵਾਦਾਰਾਂ ਨੂੰ ਸੱਚਮੁੱਚ ਲੋੜ ਆ ਉਹਨਾਂ ਨੂੰ ਦੇਣੀਆਂ ਚਾਹੀਦੀਆਂ, ਕਿਉਂਕਿ ਜਿਹੜੇ ਲੋਕ ਹਜ਼ਾਰਾਂ ਹਜ਼ਾਰਾਂ ਬੰਦਿਆਂ ਦੀ ਰੋਟੀ ਤਿਆਰ ਕਰਕੇ ਲਿਆਉਂਦੇ ਆ, ਉਹਨਾਂ ਨੂੰ ਸੇਵਾ ਵਾਸਤੇ ਬੋਟਸ ਨਹੀਂ ਮਿਲਦੀਆਂ। ਉਹਨਾਂ ਦੀ ਤਿਆਰ ਕੀਤੀ ਹੋਈ ਰੋਟੀ ਖਰਾਬ ਜਾਂਦੀ ਆ, ਨਾ ਤਾਂ ਉਹ ਬੰਦਿਆਂ ਦੇ ਮੂੰਹ 'ਚ ਪੈਂਦੀ ਆ ਤੇ ਨਾ ਉਹ ਪਸ਼ੂਆਂ ਦੇ। ਤੇ ਕੁਝ ਕੁ ਐਸੇ ਬੇਗੈਰਤ ਲੋਕ ਤੇ ਸੋ ਕਾਲਡ ਇਨਫਲੂਐਂਸਰਸ ਨੂੰ ਸਾਰਾ ਦਿਨ ਬੋਟਸ ਦੇ ਵਿੱਚ ਬਿਠਾ ਕੇ ਗੇੜੇ ਕੱਢੇ ਜਾਂਦੇ ਆ, ਵੀਡੀਓਜ਼ ਸ਼ੂਟ ਕੀਤੀਆਂ ਜਾਂਦੀਆਂ ਤੇ ਵਲੌਗ ਬਣਾਏ ਜਾਂਦੇ ਆ। ਬਾਕੀ ਜਿਹੜੇ ਆਹ ਲੋਕ ਬੋਟਸ ਦੇ ਵਿੱਚ ਝੂਟੇ ਲੈ ਰਹੇ ਆ, ਉਹਨਾਂ ਦੀ ਪਬਲਿਕ ਨੂੰ ਖੁੱਲ੍ਹੀ ਸੇਵਾ ਕਰਨੀ ਚਾਹੀਦੀ ਆ ਤਾਂ ਕਿ ਅਗਲੀ ਵਾਰ ਕਿਸੇ ਵੀ ਸੇਵਾ ਦੇ ਵਿੱਚ ਰੁਕਾਵਟ ਨਾ ਬਣਨ।
ये बड़ी अच्छी बात कही आप।
ਚੱਲ ਰਹੀਆਂ ਨੇ ਸਮਾਜ ਸੇਵੀ ਸੰਸਥਾਵਾਂ ਦੀਆਂ, ਉਹ ਸਿਰਫ ਸੈਲੀਬ੍ਰਿਟੀਆਂ ਨੂੰ ਲਿਜਾ ਰਹੀਆਂ ਨੇ, ਜਿਹੜੇ ਲੰਗਰ ਜਾਂ ਰਸਦ ਲੈ ਕੇ ਜਾਣੀ ਆ ਉਹ ਨਹੀਂ ਲਿਜਾ ਰਹੇ।
ਕਲਾਕਾਰਾਂ ਨੂੰ ਚੜ੍ਹਾ ਕੇ ਤਾਂ ਭਜਾ ਲਿਆ ਤੇ ਅਸੀਂ ਖੜੇ ਹਾਂ, ਸਾਨੂੰ ਰੋਣ ਆਉਂਦਾ। ਆਹ ਵੇਖੋ ਕਿੰਨਾ ਰਾਸ਼ਨ ਪਾਣੀ ਪਿਆ ਹੈਗਾ ਵੀ ਇਹਨਾਂ ਦਾ ਉਹਨਾਂ ਦੇ ਵਿਚਾਰਿਆਂ ਦੇ ਗਰੀਬਾਂ ਦੇ ਮੂੰਹ 'ਚ ਪਵੇ।
ਵੀ ਸਾਰੀ ਸੰਗਤ ਨੇ ਲਾ ਕੇ ਤੜਕੇ ਦਾ ਤਿਆਰ ਕੀਤਾ ਭੋਜਨ।
ਨੋ ਡਾਊਟ ਪੰਜਾਬ ਦੇ ਨਾਲ ਮੋਸਟਲੀ ਸਾਰੇ ਪੰਜਾਬੀ ਸਿੰਗਰਸ ਖੜ੍ਹੇ ਆ ਤੇ ਗੁਲਾਬ ਸਿੱਧੂ ਇੱਕ ਇਹੋ ਜਿਹਾ ਕਲਾਕਾਰ ਆ ਜਿਹੜਾ ਅੱਜ ਨਹੀਂ ਬਹੁਤ ਸਮੇਂ ਤੋਂ ਪੰਜਾਬ ਦੀ ਹੈਲਪ ਕਰਦਾ ਆ ਰਿਹਾ ਤੇ ਪੰਜਾਬ ਦੀ ਸੇਵਾ ਵਿੱਚ ਉਹਨੇ ਚੰਗਾ ਨਾਮ ਬਣਾਇਆ। ਤੇ ਜੇ ਹੁਣ ਕੋਈ ਕਲਾਕਾਰ ਮੌਕੇ ਤੇ ਪਹੁੰਚਿਆ ਤਾਂ ਉਹ ਕੁਝ ਨਾ ਕੁਝ ਦੇ ਕੇ ਹੀ ਜਾਊਗਾ ਤੇ ਹੜ੍ਹ ਪੀੜਤ ਲੋਕਾਂ ਦੀ ਹੈਲਪ ਕਰਕੇ ਹੀ ਜਾਊਗਾ। ਹਰ ਇੱਕ ਦਾ ਮਦਦ ਕਰਨ ਦਾ ਤਰੀਕਾ ਵੱਖਰਾ ਹੁੰਦਾ, ਕੋਈ ਪੈਸੇ ਦੇ ਕੇ ਜਾਂਦਾ, ਕੋਈ ਰਾਸ਼ਨ ਦੇ ਕੇ ਜਾਂਦਾ ਤੇ ਕੋਈ ਦਿਨ ਰਾਤ ਕਰਕੇ ਚੀਜ਼ਾਂ ਹੜ੍ਹ ਪੀੜਤਾਂ ਤੱਕ ਪਹੁੰਚਾ ਰਿਹਾ। ਪਰ ਸਭ ਤੋਂ ਵੱਡੀ ਗੱਲ ਆ ਕਿ ਕਿਸ਼ਤੀਆਂ ਦੀ ਕਮੀ ਆ, ਜਿਹਦੇ ਕਰਕੇ ਪ੍ਰੋਬਲਮ ਆ ਰਹੀ ਆ। ਅਸਲ ਦੇ ਵਿੱਚ ਗੱਲ ਇਹ ਆ ਵੀ NGO ਵਾਲੀਆਂ ਬੋਟਾਂ ਵਿੱਚ ਕਲਾਕਾਰਾਂ ਨੂੰ ਲਿਜਾਇਆ ਜਾ ਰਿਹਾ ਤੇ ਉਧਰ ਲੋਕ ਦੁੱਧ, ਰੋਟੀ, ਪਾਣੀ ਤੇ ਹੋਰ ਸਮਾਨ ਲੈ ਕੇ ਬੋਟਸ ਦੀ ਉਡੀਕ ਦੇ ਵਿੱਚ ਖੜ੍ਹੇ ਆ। ਹੁਣ ਬੋਟਸ ਦੇ ਵਿੱਚ ਰਾਸ਼ਨ ਦੀ ਥਾਂ ਤੇ NGO ਦੇ ਮੋਢੀ, ਕਲਾਕਾਰ ਤੇ ਵੀਡੀਓ ਤੇ ਫੋਟੋਗ੍ਰਾਫਰਸ ਹੁੰਦੇ ਆ, ਜਿਹਦੇ ਕਰਕੇ ਆਮ ਲੋਕਾਂ ਦਾ ਵੀ ਭੜਕਣਾ ਬਣਦਾ। ਪਰ ਇੱਥੇ ਗਲਤੀ ਹੁਣ ਨਾ ਤਾਂ ਕਲਾਕਾਰਾਂ ਦੀ ਆ ਤੇ ਨਾ ਆਮ ਲੋਕਾਂ ਦੀ। NGO ਵਾਲੇ ਕਲਾਕਾਰਾਂ ਨੂੰ ਲੈ ਕੇ ਜਾ ਰਹੇ ਆ ਕਿਉਂਕਿ ਕਲਾਕਾਰਾਂ ਨੇ ਹੈਲਪ ਕਰਨੀ ਆ ਤੇ ਆਮ ਲੋਕ ਭੜਕ ਰਹੇ ਆ ਕਿਉਂਕਿ ਉਹ ਦਿਨ ਰਾਤ ਮਿਹਨਤ ਕਰਕੇ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲਿਆਏ ਆ। ਤਾਂ ਇੱਥੇ ਸਭ ਤੋਂ ਵੱਡੀ ਕਮੀ ਆ ਤਰਤੀਬ ਦੀ, ਕਿਉਂਕਿ ਕਿਸ਼ਤੀਆਂ ਘੱਟ ਆ। ਸੋ ਸਭ ਨੂੰ ਰਲ ਮਿਲ ਕੇ ਇਹ ਸਮਝਣਾ ਚਾਹੀਦਾ ਵੀ ਸੇਵਾ ਦਾ ਮਤਲਬ ਆ ਸੁਵਿਧਾ ਪਹੁੰਚਾਉਣਾ, ਨਾ ਕਿ ਸੇਵਾ ਦੇ ਵਿੱਚ ਰੁਕਾਵਟ ਬਣਨਾ। ਇੱਥੇ ਇੱਕ ਦੂਜੇ ਨੂੰ ਸਮਝਣਾ ਪਊਗਾ ਵੀ ਬੋਟਸ ਨੂੰ VIP ਵਾਹਨ ਨਾ ਸਮਝਿਆ ਜਾਵੇ ਤੇ ਫੋਟੋ ਸ਼ੂਟ ਸੇਵਾਵਾਂ ਨਿਭਾਉਣ ਨਾਲੋਂ ਜ਼ਰੂਰੀ ਰਾਸ਼ਨ ਪਹੁੰਚਾਉਣਾ ਸਮਝਿਆ ਜਾਵੇ। ਤੇ ਦੂਜੀ ਗੱਲ, ਗੁਲਾਬ ਸਿੱਧੂ ਤਾਂ ਘਰ ਘਰ ਜਾ ਕੇ ਫਿਰ ਵੀ ਪੈਸੇ ਦੀ ਮਦਦ ਕਰਕੇ ਆਇਆ, ਪਰ ਕੁਝ ਕੁ ਸੋਸ਼ਲ ਮੀਡੀਆ ਇਨਫਲੂਐਂਸਰਸ ਇਹ ਬ੍ਰੈਡ ਦੀਆਂ ਪੇਟੀਆਂ, ਬਿਸਕੁਟਾਂ ਦੀਆਂ ਪੇਟੀਆਂ ਲੈ ਕੇ ਪੂਰੇ ਪੂਰੇ ਦਿਨ ਦਾ ਉੱਥੋਂ ਵਲੌਗ ਕੱਢ ਰਹੇ ਆ ਤੇ ਲੋੜਵੰਦਾਂ ਨੂੰ ਬੋਟ ਨਹੀਂ ਦੇ ਰਹੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog.
ਫੜ।
ਮੈਨੂੰ ਉਸ ਚ ਕਰਕੇ ਦਿਓ ਪਲੀਜ਼।
ਓਏ, ਮਲਾਈ ਵਾਲੀ ਹੈ ਇਹ।
ਨਹੀਂ, ਇਹ ਵੀ ਕਰ ਦਿਓ ਪਲੀਜ਼ ਮੇਰਾ ਨਾਲ।
ਜੈਮ ਵਾਲਾ।
ਹਾਂ, ਜੈਮ ਵਾਲਾ ਵੀ ਇਸ ਚ ਕਰ ਦਿਓ। ਅੱਜ ਮੇਰੇ ਦੇਵ ਜੀ ਨੂੰ ਛੁੱਟੀ ਆ ਔਰ ਇਹ ਮੇਰੇ ਲਈ ਬਣਾ ਰਹੇ ਨੇ ਸੈਂਡਵਿਚ।
ਸਤਿ ਸ਼੍ਰੀ ਅਕਾਲ ਬੁਲਾਉਣ ਸਾਰ ਦੇਵ ਜੀ ਨੂੰ ਕੱਢ ਮਾਰਿਆ ਬਨੈਣ ਤੇ ਤੌਲੀਏ ਦੇ ਵਿੱਚ ਕੈਮਰੇ ਦੇ ਸਾਹਮਣੇ। ਵਲੌਗ ਦੇ ਵਿੱਚ ਕੰਟੈਂਟ ਦੇ ਕੇ ਲੋਕਾਂ ਨੂੰ ਭਾਵੇਂ ਐਂਟਰਟੇਨ ਨਾ ਹੀ ਕੀਤਾ ਜਾਵੇ, ਪਰ ਇਹੋ ਜਿਹਾ ਲੁੱਕ ਵੇਖ ਕੇ ਲੋਕਾਂ ਨੂੰ ਹਾਸਾ ਜ਼ਰੂਰ ਆਉਂਦਾ। ਵਲੌਗ ਬਣਾਉਣਾ ਕੋਈ ਇਸ਼ੂ ਨਹੀਂ, ਪਰ ਬੇਸਿਕ ਡਰੈਸਿੰਗ ਸੈਂਸ ਤਾਂ ਰੱਖੋ। ਸੁੱਤੇ ਪਏ ਉੱਠ ਕੇ ਉਵੇਂ ਕੈਮਰੇ ਸਾਹਮਣੇ ਆ ਜਾਂਦੇ ਆ ਤੇ ਫਿਰ ਕਹਿਣਗੇ ਜੀ ਅਸੀਂ ਵਲੌਗ ਵਾਸਤੇ ਮਿਹਨਤ ਬਹੁਤ ਕਰਦੇ ਆ। ਪਹਿਲਾਂ kamal patiala ਨੂੰ ਇਹਨਾਂ ਚੀਜ਼ਾਂ ਕਰਕੇ ਕਿੰਨਾ ਟਰੋਲ ਕੀਤਾ ਗਿਆ ਤੇ ਹੁਣ ਦੇਵ ਜੀ ਦੀ ਵਾਰੀ ਆ, ਜਿਹੜਾ ਲਾਈਵ ਦੇ ਵਿੱਚ ਵੀ ਬਨੈਣ 'ਚ ਹੀ ਪਿਆ ਹੁੰਦਾ ਤੇ ਵਲੌਗ ਦੇ ਵਿੱਚ ਵੀ।
ਆਪਣਾ ਵੀ ਕਰ ਲਓ, ਬਹੁਤ ਟੇਸਟੀ ਲੱਗੂਗਾ।
ਮੈਂ ਨਹੀਂ ਕਰਨਾ।
ਕਾਕੇ ਰਾੜ ਕੇ ਖਾਓ, ਸਵਾਦ ਲੱਗੂ।
ਤੂੰ ਖਾ ਆਪਣਾ ਰਾੜ ਕੇ ਯਾਰ, ਮੈਨੂੰ ਨਾ ਖਵਾ ਖਾ ਲੋ।
ਕਾਕੇ ਪਲੀਜ਼ ਨਾ, ਫਿਰ ਮੇਰੇ ਪਸੰਦ ਦਾ ਵੀ ਕਦੇ ਖਾ ਲਿਆ ਕਰੋ।
ਯਾਰ, ਮੈਂ ਨਹੀਂ ਖਾਣਾ ਮੇਰਾ।
ਤੂੰ ਸ਼ੁਕਰ ਕਰ ਉਹ ਬੋਲਦਾ ਚਾਹੇ ਜਿਵੇਂ ਮਰਜ਼ੀ ਆ, ਫਿਰ ਵੀ ਕੰਟੈਂਟ ਪ੍ਰੋਵਾਈਡ ਕਰ ਰਿਹਾ। ਦੋ ਕੁ ਦਿਨ ਤਾਂ ਜਦੋਂ ਦੇਵ ਨੇ ਆਪਦਾ ਚੈਨਲ ਚਲਾਉਣਾ ਸੀ, ਬੜੀ ਕੋਸ਼ਿਸ਼ ਕੀਤੀ ਵੀ ਮੈਂ ਬਹੁਤ ਸਮਝਦਾਰ ਬਣ ਗਿਆ, ਬਹੁਤ ਸਹੀ ਤਰੀਕੇ ਨਾਲ ਗੱਲ ਕਰੂੰਗਾ, ਤੁਹਾਨੂੰ ਕੰਮ ਵਾਸਤੇ ਮੋਟੀਵੇਟ ਕਰੂੰਗਾ, ਪਰ ਬੰਦੇ ਦੀਆਂ ਜੱਦੀ ਆਦਤਾਂ ਵੀ ਕਦੇ ਗਈਆਂ। ਬਾਕੀ ਘੱਟ ਦੋਵਾਂ ਚੋਂ ਕੋਈ ਵੀ ਨਹੀਂ, ਇੱਕ ਸਤਾਉਣੋਂ ਨਹੀਂ ਹਟਦੀ ਤੇ ਦੂਜਾ ਰੂਡਲੀ ਬੋਲਣੋਂ। ਬਾਕੀ ਤੁਹਾਡੀ ਲੜਾਈ ਨੂੰ ਥੋੜ੍ਹਾ ਬਹੁਤ ਤਾਂ ਅਸੀਂ ਸਮਝ ਗਏ ਹਾਂ ਵੀ ਇਹ ਤੁਹਾਡਾ ਤਰੀਕਾ ਆਡੀਅੰਸ ਨੂੰ ਐਂਟਰਟੇਨ ਕਰਨ ਦਾ। ਬਾਕੀ kamal patiala ਦੇਵ ਦੇ ਹਰ ਇੱਕ ਰੂਡ ਜਵਾਬ ਨੂੰ ਬੈਕਗਰਾਉਂਡ ਮਿਊਜ਼ਿਕ ਸਮਝ ਕੇ ਇਗਨੋਰ ਕਰ ਦਿੰਦੀ ਆ।
Come on, baby.
ਬਰਫ਼ ਜੰਮੀ ਹੋਈ ਪਾਣੀ ਦੇ ਵਿੱਚ।
ਹਾਂ, ਬਸ।
ਬੋਲ ਕਿੱਧਰ ਰਹੇ ਹੋ ਤੁਸੀਂ?
ਬਸ ਕਰ ਦੋ।
ਬਸ ਜਾਣਾ ਇਹ ਉਹ ਲਾ ਦਿੰਦੇ ਮੇਰੇ ਬ੍ਰੈਡ ਤੇ ਮਿਓਨੀਜ਼। ਫੋਨ ਤਾਂ ਦਓ ਉਹਨੂੰ।
ਯਾਰ, ਤੂੰ ਪਾਗਲ ਹੋ ਗਈ ਗਾਲੂ? ਕਦੀ ਕਹਿੰਦੀ ਹੋਣ ਤੇ ਕਦੀ ਕਹਿੰਦੀ ਨਾ।
ਚਲ ਬਹੁਤ, ਏਦਾਂ ਹੀ ਦੇ ਦੋ।
ਦੇਵ ਦਾ ਹਾਲ ਨਾ ਰੇਲਵੇ ਕ੍ਰਾਸਿੰਗ ਦੇ ਸਿਗਨਲ ਵਰਗਾ, ਕਦੋਂ ਲਾਲ ਹੋਵੇ ਕਦੋਂ ਹਰਾ ਹੋਵੇ, ਕੋਈ ਗਰੰਟੀ ਨਹੀਂ। ਤੇ Kamal ਵੀ ਜਾਣ ਕੇ ਕੰਮ ਗਾਲਾਂ ਖਾਣ ਵਾਲੇ ਕਰਦੀ ਆ।
बात तो सही है।
ਕੌਫੀ ਪਿਲਾਉਂਗੇ? ਪਿਲਾਉਂਗੇ ਹੇਜ਼ਲਨਟ ਕੌਫੀ?
ਮੈਂ ਚੋਚਲੇ ਨਹੀਂ ਕਰਦਾ ਹੁੰਦਾ।
ਮੈਨੂੰ ਪਸੰਦ ਆ ਚੋਚਲੇ। ਤੇ ਕੁਛ ਕਰਾਰਾ ਜਿਹਾ ਖਵਾ ਦਿਓ ਪਹਿਲਾਂ, ਕਰਾਰਾ ਜਿਹਾ ਕੁਛ ਖਵਾ ਦਿਓ, ਉਸ ਤੋਂ ਬਾਅਦ ਕੌਫੀ ਪਿਲਾ ਦਿਓ, ਠੀਕ ਆ?
ਮਿਰਚਾਂ ਦੀ ਬੁੱਕ ਖਾਓ ਨਾ, ਇਸ ਤੋਂ ਵਧੀਆ ਕਰਾਰੀ ਕੀ ਚੀਜ਼ ਹੋਏਗੀ?
ਨਹੀਂ।
ਇਹ ਬੰਦੇ ਦੇ ਮੂੰਹ 'ਚ ਹਮੇਸ਼ਾ ਹੀ ਨਾ ਕੁੜੱਤਣ ਹੀ ਭਰੀ ਹੁੰਦੀ ਆ। ਇਸੇ ਚੱਕਰ 'ਚ ਇਹ ਖੁਸ਼ੀ ਨੂੰ ਵੀ ਪ੍ਰੋਬਲਮ ਬਣਾ ਲੈਂਦਾ। ਬਾਕੀ Kamal, ਤੂੰ ਤਾਂ ਖਾ ਲਾ ਤੰਦੂਰੀ ਚਿਕਨ।
गजब बेइज्जती है।
ਤੇ ਔਰ ਮੇਰੇ ਦੇਵ ਜੀ ਨੂੰ ਛੁੱਟੀ ਆ, ਬੱਚਿਆਂ ਨੂੰ ਵੀ ਛੁੱਟੀ ਆ। ਬੱਚੇ ਗਏ ਹੋਏ ਨੇ ਗੇਮ ਤੇ ਔਰ ਮੈਂ ਔਰ ਮੇਰੇ ਦੇਵ ਜੀ ਜਾ ਰਹੇ ਆ ਮੇਰੀ ਆਈਜ਼ ਦਾ ਚੈੱਕਅਪ ਕਰਾਉਣ। ਚਲੋ ਹੁਣ ਕੀ ਕਰਨ ਲੱਗ ਗਏ?
ठीक है।
ਦਿਨਾਂ ਬਾਅਦ ਧਨੀ ਰਾਮ ਦੇ ਗੋਲਗੱਪੇ। ਆ ਜਾਓ, ਤੁਸੀਂ ਵੀ ਖਾ ਲਓ।
रुको जरा, सबर करो।
ਚਾਪ ਖਾਣ, ਚਾਪ।
ਡਾਕਟਰ ਤਾਂ ਇੱਕ ਬਹਾਨਾ ਸੀ, ਵੰਨ ਸਵੰਨਾ ਖਾਣਾ ਸੀ। ਉਹੀ ਗੱਲ ਹੋ ਗਈ ਨਾ, ਗਈ ਤਾਂ ਸੀ ਅੱਖਾਂ ਚੈੱਕ ਕਰਾਉਣ ਤੇ ਕੰਮ ਅੱਖਾਂ 'ਚੋਂ ਪਾਣੀ ਰਿਸਣ ਵਾਲੇ ਕਰਕੇ ਆਈ ਆ। ਤੈਨੂੰ ਤਾਂ ਦਵਾਈ ਦੀ ਲੋੜ ਹੀ ਨਹੀਂ, ਗੋਲ ਗੱਪਿਆਂ 'ਚ ਹੋਰ ਮਿਰਚਾਂ ਪਵਾ ਲਾ, ਅੱਖਾਂ ਤੇਰੀਆਂ ਆਪੇ ਸਾਫ਼ ਹੋ ਜਾਣੀਆਂ।
Excuse me, stop it! Don't say that, please.
Guys, ਹੁਣ ਅਸੀਂ ਲੈ ਰਹੇ ਹਾਂ ਅਚਾਰ। ਕੀ ਲੈ ਰਹੇ ਹੋ?
ਬਦਾਮ।
ਮੈਨੂੰ ਲੱਗਦਾ ਤੈਨੂੰ ਰੋਸਟ ਕਰਨ ਵਾਸਤੇ ਰੋਸਟਰਸ ਦੀ ਲੋੜ ਹੀ ਨਹੀਂ, ਤੇਰਾ ਤਾਂ ਵਿਆਹ ਹੀ ਲਾਈਵ ਰੋਸਟਰ ਨਾਲ ਹੋਇਆ। ਜਿਹੜੀ ਵੀ ਗੱਲ ਕਰਦੀ ਆ, ਰੋਸਟ ਪਹਿਲਾਂ ਆ ਜਾਂਦਾ, ਉਹ ਡਾਇਲੌਗ ਮਗਰੋਂ ਮਾਰਦੀ ਆ ਤੇ ਦੇਵ ਪੰਚ ਲਾਈਨ ਪਹਿਲਾਂ ਮਾਰ ਦਿੰਦਾ। ਤੈਨੂੰ ਤਾਂ ਦੁਸ਼ਮਣਾਂ ਦੀ ਲੋੜ ਹੀ ਨਹੀਂ, ਤੇਰੇ ਤਾਂ ਘਰੇ ਹੀ ਦੁਸ਼ਮਣ ਆ। ਬਾਕੀ ਬਾਜ਼ਾਰ ਦੇ ਵਿੱਚ ਕੈਮਰਾ ਔਨ ਕਰਕੇ ਅਚਾਰ ਵਿਖਾ ਕੇ ਤੇ ਇਹ ਦੱਸ ਕੇ ਵੀ ਅਸੀਂ ਅਚਾਰ ਲੈਣ ਲੱਗੇ ਆ, ਫਿਰ ਵੀ ਪੁੱਛੇਂਗੀ ਕਿ ਕੀ ਲੈਣਾ, ਫਿਰ ਜਵਾਬ ਤਾਂ ਅੱਗੋਂ ਇਹੋ ਜਿਹਾ ਹੀ ਆਊ।
ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿੱਦਾਂ ਕਿ ਤੁਹਾਨੂੰ ਪਤਾ, ਪੰਜਾਬ 'ਚ ਬਹੁਤ ਮਾੜਾ ਹਾਲ ਹੋ ਗਿਆ ਪਾਣੀ ਦੇ ਕਰਕੇ, ਹੜ੍ਹ ਹੁੜ੍ਹ ਬਹੁਤ ਆ ਗਏ, ਲੋਕੀ ਘਰਾਂ ਤੋਂ ਬੇਘਰ ਹੋ ਗਏ ਆ, ਠੀਕ ਨਹੀਂ?
ਅੱਛਾ।
ਤੇ ਆਪਾਂ ਜਿੰਨੀ ਵੀ ਕੋਸ਼ਿਸ਼ ਕਰ ਸਕਦੇ ਆ, ਆਪਾਂ ਉਨੀ ਕੁ ਮਦਦ ਜ਼ਰੂਰ ਕਰਾਂਗੇ।
ਠੀਕ ਹੈ।
ਤੇ ਸਾਨੂੰ
ਅਸੀਂ ਜਿੱਥੇ ਮਤਲਬ ਹੁਸ਼ਿਆਰਪੁਰ ਲਾਗੇ ਰਹਿੰਦੇ ਹਾਂ, ਜਿੱਧਰ ਜਿੱਧਰ ਵੀ ਲੋੜ ਹੈਗੀ ਆ, ਆਪਾਂ ਥੱਲੇ ਨੰਬਰ ਦੇ ਰਹੇ ਹਾਂ, ਸਾਨੂੰ ਕਾਲ ਕਰ ਸਕਦੇ ਹੋ। ਜਿਹੜੇ ਵੀ ਸਮਾਨ ਦੀ ਜ਼ਰੂਰਤ ਹੋਏਗੀ, ਆਪਾਂ ਜ਼ਰੂਰ ਕਰਾਂਗੇ ਜਿੰਨਾ ਸਾਡੇ ਤੋਂ ਹੋ ਸਕੇਗਾ।
ਤੇ ਜ਼ਰੂਰ ਸਾਨੂੰ ਸੰਪਰਕ ਕਰਿਓ, ਸਾਨੂੰ ਦੱਸਿਓ ਕਿ ਕਿਹੜੇ ਕਿਹੜੇ ਪਿੰਡਾਂ 'ਚ ਜ਼ਿਆਦਾ ਲੋੜ ਆ, ਅਸੀਂ ਉੱਥੇ ਜ਼ਰੂਰ ਸਮਾਨ ਦੀ ਸੇਵਾ ਜ਼ਰੂਰ ਪਹੁੰਚਾਵਾਂਗੇ।
ਇਹ ਆ pooja sangha, ਜਿਹਦਾ ਪਹਿਲਾਂ ਕੋਠਾ ਡਿੱਗਿਆ ਸੀ ਤੇ ਇਹਨੇ ਉਹ ਝੂਠ ਬੋਲਿਆ ਸੀ ਤੇ ਲੋਕਾਂ ਕੋਲੋਂ ਖਾਦੇ ਸੀ ਪੈਸੇ, ਤੇ ਹੁਣ ਫੇਰ ਇਹਨਾਂ ਵੱਲੋਂ ਹੜ੍ਹ ਪੀੜਤਾਂ ਵਾਸਤੇ ਸੇਵਾ ਮੰਗੀ ਜਾ ਰਹੀ ਆ। ਇਹਨਾਂ ਨੂੰ ਪੈਸੇ ਪਾ ਕੇ ਆਪਦੇ ਪੈਸੇ ਖਰਾਬ ਕਰਨ ਨਾਲੋਂ ਚੰਗਾ ਕਿ ਤੁਸੀਂ ਕਿਸੇ NGO ਵਾਲੇ ਨੂੰ ਪੈਸੇ ਪਾਓ, ਕਿਉਂਕਿ ਇਹਨਾਂ ਇਨਫਲੂਐਂਸਰਸ ਤੇ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ। ਉਧਰ ਸੋਨੂ ਕੌਰ ਨੇ ਵੀ ਸੇਮ ਵੀਡੀਓ ਪਾਈ ਸੀ, ਜਿਹੜੀ ਕਿ ਹੁਣ ਉਹਦੇ ਅਕਾਊਂਟ ਤੋਂ ਡਿਲੀਟ ਹੋ ਚੁੱਕੀ ਆ, ਤੇ ਨਿਕਿਤਾ ਨੇ ਵੀ ਪਾਈ ਸੀ, ਉਹ ਵੀ ਡਿਲੀਟ ਕਰ ਗਈ। ਸੋ ਜਿਹਨੇ ਸੇਵਾ ਕਰਨੀ ਆ, ਆਪੋ ਆਪਣੇ ਪਿੰਡ ਦੇ ਥਰੂ ਕਰੋ ਤੇ ਜਾਂ ਫਿਰ ਸਿੱਧਾ NGO ਦੇ ਥਰੂ ਕਰੋ। ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।